ਬਾਕੀ ਮਹਿਕ ਪੰਡੋਰੀ ਦੇ ਨਾਲ ਜੋ ਅੱਜ ਹੋਇਆ ਐ, ਉਹ ਸਾਰਿਆਂ ਨੇ ਵੇਖਿਆ ਐ। ਤੇ ਜਿਨ੍ਹਾਂ ਨੇ ਕੀਤਾ, ਉਹਨਾਂ ਵਾਸਤੇ ਛੋਟਾ ਜਿਹਾ ਸਾਡਾ ਮੈਸੇਜ ਹੈ ਕਿ ਡੈਮੋ ਤੁਹਾਨੂੰ ਮਿਲ ਗਿਆ। ਬਾਕੀ ਜਿਹੜੇ ਜਿਹੜੇ ਉਹਦੇ ਘਰੇ ਗਏ ਸੋ, ਉਹ ਵੀ ਆਪਣਾ ਤਿਆਰ ਰਹੋ। ਠੀਕ ਹੋ ਗਿਆ? ਉਹਦੀ ਵਜ੍ਹਾ ਕੀ ਏ? ਤੁਸੀਂ ਇੱਕ ਸਰਦਾਰ ਨੂੰ ਨੰਗਾ ਕੀਤਾ ਜੇ, ਉਹਦੇ ਕੱਪੜੇ ਲਾਹੇ ਜੇ, ਠੀਕ ਏ? ਉਹਦੀ ਪੱਗ ਦੇ ਨਾਲ ਤੁਸੀਂ ਜੋ ਕੀਤਾ ਜੇ, ਤੁਹਾਨੂੰ ਵੀ ਪਤਾ ਐ। ਸਾਰਾ ਕੁਝ ਕਰ ਲੈਂਦੇ, ਲੇਕਿਨ ਕੇਸਰ ਨੂੰ ਜਿਹੜਾ ਨਾ ਤੁਸੀਂ ਪੱਗ ਨੂੰ ਨਾ ਐਵੇਂ ਕਰਦੇ, ਠੀਕ ਏ? ਤੇ ਜਿੱਥੇ ਤੀਕਰ ਤੁਹਾਡੇ ਕੋਲ ਭੱਜ ਹੁੰਦਾ ਐ ਨਾ, ਉਹ ਭੱਜ ਲਓ। ਮੇਰਾ ਤੇ ਡੋਨੀ ਭਾਈ ਦਾ ਨਾ ਤੁਹਾਨੂੰ دوواਂ the message ਏ। ਜੇ ਤੁਹਾਡੇ ਕੋਲੋਂ ਕੋਈ ਗੈਂਗਸਟਰ ਲਿਆਂਦਾ ਜਾਂਦਾ ਐ ਨਾ, ਤੇ ਉਹ ਵੀ ਲਿਆ ਆਇਆ ਜੇ। ਐਡੇ ਵੱਡੇ ਤੁਸੀਂ ਗੈਂਗਸਟਰ ਬਣੇ ਫਿਰਦੇ ਜੇ, ਇੱਕ ਮਾਜ਼ੂਰ ਬੱਚੇ ਨੂੰ, ਛੋਟੇ ਜਿਹੇ ਨੂੰ ਜਾ ਕੇ ਤੁਸੀਂ ਉਹਦੇ ਘਰ ਦੇ ਵਿੱਚ 15 ਜਣੇ ਵੜ ਕੇ ਮਾਰਦੇ ਪਏ ਜੇ, ਉਹਨੂੰ ਨੰਗਾ ਕਰਦੇ ਪਏ, ਸ਼ਰਮ ਨਹੀਂ ਆਈ ਤੁਹਾਡੇ ਨੂੰ? ਤੁਸੀਂ ਡੁੱਬ ਕੇ ਨਹੀਂ ਮਰੇ ਹੋ ਬੇਗੈਰਤੋ? ਐਡੇ ਵੱਡੇ